ਗੁਰ ਸੇਵੀਐ ਅਹਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਿਤ ਤਖ ਸੰੰਧੀ ਦੂਰ ਅਰਸੋ ਤੁਰਸੋ ਛਟੀਐ ਤੁਦ ਉਤਿਸ਼ਾ ਮਲ ਜਨਮ ਜਨਮ ਦੀ ਸਜਣ ਸੱਚਾ ਬਾਤ ਸ਼ੋ ਸਿਰਸੋਂ ਦਸਾ ਜਿਸ ਕੋ ਸਬਹਠਿਓ ਸੋਹੀਏ ਸਬਨਾ ਦਾ ਦੀਸਾ ਜਣ ਸਚੁ ਪਾਤਿ ਸਾਹ ਸਿਰਸੋਂ ਦਾਸੋ ਜਿਸ ਪਾਸ ਵਹਿਠਿਓ ਸੋਹੀਐ ਸਭਨਾ ਦਾ ਵੀਸਾਹ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜ ਘਰ ਦੁਜ ਸੰਤ ਇਕ ਓੰਕਾਰ ਸਤਗੁਰ ਪ੍ਰਸਾਦਿ ਸਲੋਕ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਖਨ ਕਾ ਸਮਰਥ ਜਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ रखन का समरथ छंत जों जन हो त्यों राख हर प्रभु तेरे कि किते ਗੁਣ ਅਸੰਖ ਅਵਗਣ ਮੀਰਿਆ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ ਸਰਸਾਦੀ ਕੁਲੀਆ ਲੋਕ ਕਰਤ ਵਿਚਾਰ ਵਿਖੜੇ ਪ੍ਰਭ ਨੇਰ ਹੋਤੇ ਨੇਰਿਆ ਬਿਨੁ ਵੰ ਤੁਨੋਂਕ ਦਇਆ ਤਾਰੋ ਕੋਡ ਭਵਜਲ ਫੇਰਿਆ ਸਲੋਕ ਨਿਰਤਨ ਪਵੈ ਅਸੰਖ ਗੁਣ ਉੱਚ ਪ੍ਰਭ ਕੋ ਨਾਉ ਨਾਨਕ ਕੀ ਬੇਨੰਤੀਆ ਮਿਲਨਿ ਥਾਵੇ ਥਾਉ ਸ਼ੰਤ ਸਿਰ ਨਾਹੀ ਠਾਓ ਕਾਪਹਿ ਜਾਈਏ ਆਠ ਕਹਿਰ ਕਰ ਜੋੜ ਸੋ ਪ੍ਰਭ ਧਿਆਈਏ ਧਿਆਏ ਸੋ ਰਬ ਸਦਾ ਆਪਣਾ ਮਨਹਿ ਚਿੰਦਿਆ ਪਾਈ ਤਜ ਮਾਨੋ ਵিকার ਦੂਜਾ ਏਕ ਸਿਉ ਲਿਵ ਲਾਈਐ ਅਰਪ ਮੰਨ ਤਨ ਪ੍ਰਭ ਆਗੈ ਆਪ ਸਗਲ ਮਿਟਾਈਐ ਬਿਨਵੰਤ ਨਾਨਕ ਧਾਰਿ ਕਿਰਪਾ ਸਚ ਨਾਮ ਸਮਾਈਐ ਸਲੋਕ ਰੀ ਮਨ ਤਾ ਕੋ ਧਾਈ ਐ ਸਭ ਵਿਦ ਜਾ ਕੈ ਹਾਥ ਰਾਮ ਨਾਮ ਧਨ ਸੰਚੀਐ ਨਾਨਕ ਨਿਭ ਹੈ ਸਾਥ ਚੰਤ ਸਾਥੀ ਅਡਾ ਪ੍ਰਭ ਏਕ ਦੂਸਰ ਨਾਹੀ ਕੋਇ ਥਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਤੁ ਗੋਣ ਤੋ ਕੀ ਕਯ ਗਨੀ ਪਜ ਸਰਨ ਸੁਆਮੀ ਸੁਖ ਹਗਾਮੀ ਤਿਸ ਬਿਨੋ ਅਨ ਨਾਹੀ ਕੋਇ ਬਿਨੁ ਅੰਤ ਨਾਨਕ ਦਇਆ ਧਾਰੋ ਿਸ ਪ੍ਰਾਪਤ ਨਾਮ ਹੋਏ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਅਬ ਮਨ ਸ਼ੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਬਿਖ ਬੁਝੀ ਤਪਤ ਅਗਾਨਿਆ ਗਹ ਪੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ ਲੈ ਔਂਕ ਲਾਏ ਜਨਮ ਮਰਨ ਦੁਖ ਜਲੇ ਬਿਨਵੰਤ ਨਾਨਕ ਦਇਆ ਤਾਰੀ ਮੇਲ ਲੀਨੇ ਇੱਕ ਪਲੇ ਲਾ ਕਲਾਈ ਹਰ ਮਿਲਾਏ ਜਨਮ ਮਰਨ ਦੁਖ ਜਲੇ ਬੇਨਵੰਤ ਨਾਨਕ ਦਇਆ ਤਾਰੀ ਮੇਲ ਲਿਨੇ ਕਪਲੇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕਉ ਸਮਰਥ